ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸਰੋਂ ਜਿਹੜੀ ਦਿਖਾਈ ਤੀ ਇੱਕ ਦਿਨ ਆਪਾਂ ਨੇ ਵੀ ਇਹ ਵੱਢੀ ਹੈ, ਉਹ ਅੱਜ ਕੱਢਣ ਲੱਗੇ ਆ ਥ੍ਰੈਸ਼ਰ ਨਾਲ। ਉਹ ਆਹ ਸਾਹਮਣੇ ਦੇਖੋ, ਆਹ ਭਰੀਆਂ 'ਚ ਵੀ ਪਾਈ ਪਈ ਹੈ। ਉਹ ਸਾਹਮਣੇ ਥ੍ਰੈਸ਼ਰ ਆ ਗਿਆ, ਟਰੈਕਟਰ ਸੋਨਾਲੀਕਾ, ਉਹਦੇ ਨਾਲ ਕੱਢ ਰਹੇ ਹਾਂ ਆਪਾਂ। ਹੁਣ ਤਾਂ ਆਹ ਭਰੀਆਂ ਜਿਹੀਆਂ ਕੁਛ ਪੰਡਾਂ ਪਾ ਲਈਆਂ ਆਪਾਂ ਨੇ, ਕੁਛ ਉਹ ਨੇੜੇ ਜੇ ਰਹਿ ਗਈਆਂ ਜਿਹੜੀਆਂ ਉਹ ਬਾਅਦ ਚ ਨਾਲ ਹੁੰਦੀ ਉਹ ਪਾਈ ਜਾਵਾਂਗੇ। ਦਿਖਾਉਂਦੇ ਹਾਂ ਤੁਹਾਨੂੰ ਫਿਰ ਇਹ ਕਿਵੇਂ ਚੱਲਦਾ ਕੰਮ ਕਾਰ। ਉਹ ਸਾਹਮਣੇ ਰਾਮ ਆਉਂਦਾ ਪੰਡ ਚੱਕਣ ਵਾਸਤੇ। ਇਹ ਬਾਕੀ ਕੱਢਦੇ ਕਢਾਉਂਦੇ ਦਿਖਾਉਂਦੇ ਆ ਵੀ ਕਿਵੇਂ ਨਿਕਲਦੀ ਹੈ ਸਰੋਂ, ਕਿੱਦਾਂ ਦੀ ਆ ਇਹ। ਬਾਕੀ ਨਾਲ ਹੁੰਦੀ ਕੰਮ ਵੀ ਕਰਨਾ, ਦਿਖਾਉਂਦੇ ਆ ਫਿਰ। ਇਹ ਆਪਣੇ ਆਹ ਬਰਸੀਨ ਦੇ ਨਾਲ ਹੀ ਖੇਤ ਤੀ ਇਹ ਇਹਦਾ। ਬੁਲਾ ਰਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਹਾਲ ਚਾਲ ਨੇ ਕਹਿ?
कहिए, हाल चाल कैसा है?
ਹਾਂ। ਅੱਜ ਕੀ ਕਰਨ ਲੱਗੇ ਹੋ? ਕੀ ਕੰਮ ਕਰਨ ਲੱਗੇ ਹੋ ਅੱਜ?
आज सरों का काम कर रहा है, दमनी हो रहा है।
ਅੱਛਾ, ਅੱਛਾ, ਸਰੋਂ ਕੱਢਣ ਲੱਗੇ ਹੋ?
हाँ जी।
ਆ ਸਾਹਮਣੇ ਹੁਣ ਉਹ ਪੰਡ ਚੱਕ ਕੇ ਲੈ ਕੇ ਗਿਆ। ਬਾਕੀ ਉੱਥੇ ਸੁੱਖੀ ਤੇ ਜਰਨੈਲ ਬਾਈ ਉਹ ਰੁੱਗ ਲਾਉਣ ਲੱਗੇ ਨੇ। ਬਾਕੀ ਉੱਥੇ ਆਲੇ ਦੁਆਲੇ ਹਜੇ ਖੜ੍ਹ ਕੇ ਸੈੱਟ ਕਰਦੇ ਨੇ। ਦਿਖਾਉਂਦੇ ਆ ਉਹ ਵੀ ਆਪਾਂ ਹੌਲੀ ਹੌਲੀ ਕਿੱਦਾਂ ਬਣ ਰਿਹਾ, ਕੀ ਹੋ ਰਿਹਾ ਹੈ। ਲੈ ਭਰਜਾਈ ਲਈ ਜਾਂਦੀ ਐ ਰਕਸ਼ਾ ਇਹ ਰੁੱਖੇ ਵਾਲੀ। ਉਹ ਵੀ ਕੰਮ ਕਰਨ ਲੱਗਾ ਜੀ ਹੁਣ।
ਲਓ ਜੀ, ਜੱਗੂ ਵੀ ਵਿੱਚੇ ਫਿਰਦਾ ਪਾਉਂਦਾ, ਉਹ ਭਰੀ ਪਾਉਣ ਲੱਗਿਆ ਹੋਇਆ ਸਰੋਂ ਚੱਕ ਚੱਕ ਕੇ ਪੱਲੀ 'ਚ ਪਾ ਰਿਹਾ। ਬਾਕੀ ਚੱਲ ਰਿਹਾ ਕੱਢਣ ਦਾ ਕੰਮ, ਟਰੈਕਟਰ ਚੱਲ ਰਿਹਾ ਥ੍ਰੈਸ਼ਰ, ਉਹ ਕੱਢਦੇ ਨੇ ਆ ਸਾਹਮਣੇ। ਜੱਗੂ ਕਿਵੇਂ ਆ? ਲਓ ਜੀ, ਆਹ ਸੋਨਾਲੀਕਾ ਟਰੈਕਟਰ ਆ ਇਹ। ਆ ਕਹਿੰਦੇ ਮੰਨ ਲਓ ਵੀ ਧੂਏ ਕਰਨ ਵਾਸਤੇ ਵੀ ਹੁਣ ਆਹ ਮੱਛਰ ਦਾ ਟਾਈਮ ਆ ਜਾਣਾ, ਉਹਦੇ ਕਰਕੇ ਆਹ ਮਾੜੀ ਮੋਟੀ ਕਹਿੰਦੇ ਵੀ ਜਿਹੜਾ ਟੋਕਾ ਹੁੰਦਾ ਇਹਨੂੰ ਇਕੱਠਾ ਕਰਕੇ ਧੂਏ ਵਾਸਤੇ ਰੱਖ ਲਾਂਗੇ। ਉਹ ਆਹ ਆ ਰਹੇ ਨੇ। ਉਹ ਜਰਨੈਲ ਬਾਈ ਤੇ ਉੱਥੇ ਦੋਏ ਲਾ ਰਹੇ ਨੇ ਰੁੱਗ। ਆ ਬੈਠਾ ਦਰਸ਼ਨਜੀਤ ਵੀ।
ਇਹਨੂੰ ਦਿਖਾਈ ਜਾਂਦਾ ਇਹ।
ਉਹ ਯੂਟਿਊਬ ਚੱਲਦਾ ਆਪਣਾ ਚੈਨਲ ਆ। ਐਤਕੀ ਕਿੰਨਾ ਕੁ ਕੱਢੀ ਆ ਹਜੇ ਤੱਕ?
ਸਰੋਂ ਹਾਲੇ ਤਾਂ ਸ਼ੁਰੂ ਹੋਏ ਹੋਇਆ।
ਅੱਛਾ।
ਇੱਕ ਉਹ ਤੁਹਾਡੇ ਉਹਨਾਂ ਦੇ ਕਹਿੰਦੇ ਕਿ ਆਹ ਇੱਕ ਜਣੇ ਦੀ ਹੋਈ।
ਹਾਂ, ਕੰਮ ਹਜੇ ਸ਼ੁਰੂ ਹੋਇਆ।
ਸ਼ੁਰੂ ਹੋਏ।
ਐਤਕੀ ਲੱਗਦੀ ਵੀ ਘੱਟ ਹੈ।
ਨਹੀਂ, ਹੈਗੀ ਤਾਂ ਸਹੀ ਆ।
ਹੈਂ?
ਹੈਗੀ ਆ, ਉਹ ਵੱਢਣ ਵਾਲੀ ਆ ਇੱਕ ਦੇ ਵਿੱਚ।
ਨਾ, ਜਿਵੇਂ ਅੱਗੇ ਕਿੱਲਿਆਂ ਦੇ ਕਿੱਲੇ ਵਿਕੇ ਹੁੰਦੇ ਤੇ ਉੱਕਣ ਘੱਟ ਆ ਐਤਕੀ।
ਘੱਟ ਉਰੇ ਆਪਣੇ ਆ, ਜਰਗੜੀ ਖਾਸੀ ਆ।
ਅੱਛਾ।
ਜਾਣੀ ਇਹ ਵਿੱਘਾ ਵਿੱਘਾ ਦੋ ਦੋ ਵਿੱਘੇ ਤਾਂ ਬੀਜਣਾ ਚਾਹੀਦਾ ਹੀ ਹੈ।
ਬੀਜੀ ਜਾਣ ਲੋਕ, ਲੇਬਰ ਦਾ ਹੀ ਪੰਗਾ ਪੈਂਦਾ ਥੋੜਾ ਜਿਹਾ ਬਸ।
ਹਾਂ, ਸਹੀ।
ਹੈ ਕੰਮ ਵਧੀਆ, ਮਾੜਾ ਨਹੀਂ, ਰੇਟ ਰੂਟ ਵਧੀਆ, ਚੱਲ ਠੀਕ ਹੁੰਦੀ ਆ ਗੱਲ।
ਹਾਂ।
ਜਾਣੀ ਲੇਬਰ ਕੰਨੀ ਥੋੜਾ ਜਿਹਾ ਉਹ ਹੁੰਦਾ। ਹੁਣ ਪਿਛਲੀ ਵਾਰੀ 4-4 ਕਿੱਲੇ ਲੋਕਾਂ ਨੇ ਲਾਏ ਵੇ, ਆਪਣੀ ਜਾਨ 'ਚ ਬਹੁਤ ਔਖੀ ਕੱਢੀ ਆ। ਆਹ ਰੋਣ ਵਾਲੇ ਜਵਾਲੇ ਦੇ ਉੱਥੇ 3 ਕਿੱਲੇ ਦੀ ਖਣੀ ਸਾਰੀ ਦਿਹਾੜੀ ਲੱਗੀ ਸਾਡੀ। ਉਹ ਕਈ ਦਿਨ ਦਾ ਵਿੱਚ ਬੰਦਿਆਂ ਮਗਰ ਫਿਰੀ ਗਿਆ।
ਅੱਛਾ।
ਹੁਣ ਇਹ ਬੰਦੇ ਕਰਕੇ ਹੁਣ ਗੰਨੇ ਨੂੰ ਵੀ ਲੋਕ ਤਾਂ ਹੀ ਥੋੜਾ ਜਿਹਾ ਔਖਾ ਜਿਹਾ ਮੰਨਦੇ ਨੇ।
ਆਹੋ, ਲੇਬਰ ਨਹੀਂ ਮਿਲਦੀ ਅਸਲੀ ਤਾਂ।
ਆਹ ਲੇਬਰ ਕਰਕੇ
ਕੰਮ ਕਾਰ ਤਾਂ ਬੰਦਾ ਕਰੂ, ਬੀਜ ਤਾਂ ਲਵੇ, ਔਖਾ ਤਾਂ ਉਹੀ ਚੀਜ਼ ਹੈ।
ਉਹ ਕਿੱਲਿਆਂ ਕਰਕੇ ਹੁਣ ਇਹ ਨਹੀਂ ਪਤਾ ਲੋਕਾਂ ਨੂੰ ਕੁਛ ਪਈ ਆ ਜਾਂ ਦੇਤੀ, ਇਹ ਹੁਣ ਕੁਛ ਨਹੀਂ ਪਤਾ। ਜਾਣੀ ਪਹਿਲਾਂ ਇੱਧਰ ਖਾਸੀ ਵੀ ਮਸ਼ੀਨ ਨਾਲ ਵੀ ਉਹ ਕਰਦੇ ਰਹੇ, ਥ੍ਰੈਸ਼ਰ ਨਾਲ ਵੀ ਕਰਦੇ ਰਹੇ ਆ। ਐਤਕੀ ਜਾਣੀ ਹਾਲੇ ਹਮ ਸ਼ੁਰੂ ਆ ਕੰਮ, ਪਤਾ ਲੱਗ ਜੂਗਾ 2-4 ਦਿਨ ਚ ਹੋਰ।
ਠੀਕ ਹੈ। ਆਪਣਾ ਕੋਈ ਕੰਟੈਕਟ ਨੰਬਰ ਕੀ ਹੈ, ਫੋਨ ਨੰਬਰ ਕੋਈ ਬੋਲ ਦੋ, ਉੱਚੀ ਬੋਲੀ।
ਮੇਰਾ 98140 97905।
ਹਾਂ ਹਾਂ। 98140 97 905।
ਹਾਂ, 97905।
ਹਾਂਜੀ, ਇਹਨਾਂ ਦਾ ਨੰਬਰ ਆ 98140 97905।
ਹਾਂ, 900।
ਇਹ ਤਾਂ ਕੰਟੈਕਟ ਕਰਿਓ ਜੀ ਨਾ, ਇਹ ਕਿਸੇ ਵੀਰ ਨੂੰ ਲੋੜ ਆ ਆਪਣੇ ਏਰੀਏ 'ਚ ਸ਼ੁਰੂ ਆ, ਮੰਨ ਲਓ ਵੀ ਆਹੀ ਏਰੀਏ 'ਚ ਜਰਗੜੀ ਕੋਲ, ਇਹ ਮੰਨ ਲਓ ਵੀ 10 ਕਿਲੋਮੀਟਰ ਦੇ ਵਿੱਚ ਵਿੱਚ ਜੇ ਕਿਸੇ ਵੀਰ ਨੂੰ ਸਰੋਂ ਕਢਾਉਣੀ ਆ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ ਇਹ ਆਹ ਨੰਬਰ ਤੇ।
ਠੀਕ ਆ।
ਅਜੇ ਬੰਦ ਜਿਹਾ ਹੀ ਕਰ ਲੈ।
ਉਹ ਪਾ ਲਓ, ਉਹ ਵੀ ਪਾ ਲਾ ਜਿਹੜਾ ਪਾ ਲਾ।
ਹੁਣ ਲਾਸਟ ਜੇ ਕੁੰਡੀਆਂ ਜਿਹੀਆਂ ਹੀ ਰਹਿ ਗਈਆਂ, ਉਹ ਕੱਢ ਰਹੇ ਨੇ। ਉਹ ਸਾਹਮਣੇ ਕੁੰਡੀਆਂ ਪਾਉਂਦੇ ਨੇ ਜਿਹੜੀਆਂ ਮਾੜੀ ਮੋਟੀਆਂ ਗਿੱਲਾ ਡੱਕਾ ਹੁੰਦਾ ਨਾ, ਉਹ ਕੁੰਡੀ ਦੇ ਰੂਪ 'ਚ ਹੋ ਜਾਂਦਾ, ਉਹੀ ਪਾ ਰਹੇ ਨੇ।
ਕਿੱਧਰ ਗਿਆ?
ਹਾਂ,
ਕਿੱਧਰ ਗਿਆ? ਉਹ ਮੇਰੀ ਵੀਡੀਓ ਉਹ ਬੰਦਾ ਵੀਡੀਓ ਬਣਾ। ਹਾਂ ਦੇਖ, ਇਹ ਖੇਤੀ ਹਰ ਇੱਕ ਨੂੰ ਕਰਨੀ ਚਾਹੀਦੀ ਹੈ ਕਿ ਨਹੀਂ? ਕਦੇ ਵੀ ਖੇਤੀ ਨਾਲ ਧੰਦਾ ਚਾਹੇ ਜਿਹਾ ਜਿਹਾ ਮਰਜ਼ੀ ਆ, ਵਧੀਆ ਕਰੋ।
ਸਰੋਂ ਇਹਨਾਂ ਦੀ ਊਂ ਵੀ ਠੀਕ ਕਰੀ ਦੀ, ਥੋੜੀ ਜਿਹੀ ਸਿੱਧੀ ਉਹ ਹੋਣੀ ਚਾਹੀਦੀ ਆ।
ਬਹੁਤ ਵਧੀਆ, ਬਹੁਤ ਮੋਟੀ ਸਰੋਂ ਨਿਕਲੀ ਆ ਹੈ, ਠੀਕ ਨਹੀਂ?
ਹਾਂ ਹਾਂ, ਬਹੁਤ ਵਧੀਆ।
ਹਾਂ, ਹੁਣ ਵੀਡੀਓ ਬਣਾਈ ਜਾਂਦਾ ਮੇਰੇ ਤੇ ਬਣਾ ਕੇ ਚੱਲੀ ਜਾਂਦੀ।
ਕੋਈ ਨਾ, ਫਿਰ ਕੀ ਹੋ ਗਿਆ?
ਲੋਕਾਂ ਦੀ ਬਣਦੀਆਂ ਹੁੰਦੀਆਂ ਨੇ।
ਹਾਂ,
ਵਾਹ ਬੱਸ ਕਰ ਵੀਰ, ਬੱਸ ਕਰ।
ਇਹਦਾ ਕਾਰਡ ਵਾਲਾ ਨੰਬਰ ਪਾ ਦਈਏ ਮਾੜਾ ਜਿਹਾ।
ਹੈ ਪਾ ਦੇ ਇਹਦੇ ਵਿੱਚ,
ਲੈ ਉਰੇ ਫੜਾ।
ਇਹਦੇ ਵਿੱਚੇ ਪਾ ਦੇ ਕਾਰਡ।
ਲਓ ਜੀ ਵੀਰ ਜੀ, ਆਹ ਮੰਨ ਲਓ ਵੀ ਲੋਟਾ ਐਗਰੀਕਲਚਰ ਵਰਕਸ਼ਾਪ ਪੰਜਰੋਖਾ ਜੀ, ਇਹ ਇਹਨਾਂ ਦਾ ਨੰਬਰ ਹੈ ਜਿਹੜਾ ਮੰਨ ਲਓ ਵੀ ਸਰੋਂ ਕੱਢਣ ਆਏ ਨੇ। ਇਹ ਨਾਲ ਟੋਕਾ ਮਸ਼ੀਨਾਂ ਦਾ ਵੀ ਕੰਮ ਕਰਦੇ ਨੇ। ਜੇ ਕਿਸੇ ਵੀਰ ਨੂੰ ਮਸ਼ੀਨ ਬਣਾਉਣੀ ਆ ਨਵੀਂ ਟੋਕੇ ਵਾਸਤੇ, ਉਹਦੇ ਵਾਸਤੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਵਧੀਆ ਮਸ਼ੀਨ ਬਣਾਉਂਦੇ ਨੇ। ਆਹੋ ਕਰ ਲਾਂਗੇ ਕੋਈ ਆ ਪਾ ਸਾਰਾ ਦੂਜਾ ਚ।
ਜਿਹੜੀ ਸਾਫ ਸਾਫ ਜੀ ਉਹ ਤਾਂ ਉੱਪਰੋਂ ਉਹ ਰੋਲੀ ਜਾਊਗੀ, ਉਹ ਚੱਕ ਲਓ।
ਹਾਂ, ਇੰਨੀ ਕੁ ਤਾਂ ਉਡਾਈ ਰਹੂ ਯਾਰ, ਜ਼ਿਆਦੇ ਤਾਂ ਨਹੀਂ ਹੈਗੀ। ਇੱਧਰ ਨੂੰ ਮਾਰ, ਹੌਲੀ ਓ ਹੌਲੀ, ਇੱਧਰ ਨੂੰ ਮਾਰ। ਕੀੜੇ ਕੀੜੇ ਦੇਖਦੀ ਤੜਕੇ ਨੂੰ ਕਿੰਨੇ ਨੇ ਕੀੜੇ
ਚੱਲ ਉਹਨਾਂ ਨੇ ਵੀ ਖਾਣਾ ਹੀ ਆ,
ਰਹਿ ਜਾਣੀ ਆ ਕਬੂਤਰਾਂ ਨੇ, ਕੀੜਿਆਂ ਨੇ।
ਉਹਨਾਂ ਨੇ ਵੀ ਛਕਣੀ ਹੋਈ ਆ।
ਹਰ ਜੀਵ ਵਾਸਤੇ ਬਣੀ ਹੋਈ ਆ ਇਹ। ਮੰਨ ਲਓ ਵੀ ਵਿੱਚ ਜਾਨਵਰਾਂ ਨੇ ਛਕਣੀ ਆ, ਬੱਚੇ ਜੀਅ ਜੰਤੂ ਸਾਰੇ, ਮੰਨ ਲਓ ਵੀ ਮਨੁੱਖਤਾ ਨੇ ਵੀ ਮੰਨ ਲਾ ਵੀ ਤੇਲ ਕਢਾ ਕੇ ਆਪਣਾ ਉਹ ਵਰਤਣੀ ਆ।
ਜਿੰਨੀ ਮਰਜ਼ੀ ਦੇਖ ਰੇਖ ਕਰ ਲਓ। ਮੈਨੂੰ ਤਾਂ ਚਾਹੇ 5 ਕਿਲੋ ਸਰੋਂ ਹੀ ਦੇ ਦਿਓ, ਹੈ ਵੀ ਇੰਨੀ ਲੋੜ ਨਹੀਂ ਵੀ ਮੈਨੂੰ ਮਿਹਨਤ ਉਨੀ ਕੁ ਹੈਗੀ, ਠੀਕ ਨੀ?
ਅੱਛਾ,
ਉਨੀ ਕੁ ਮੈਨੂੰ 5 ਕਿਲੋ ਸਰੋਂ ਦੇ ਦੇਣਗੇ, ਠੀਕ ਨੀ? ਹਾਂ, ਤੇਲ ਕਢਾ ਲੂੰ। 10-15 ਨਹੀਂ ਲੈਣੀ, 5 ਕਿਲੋ ਬਹੁਤ ਆ। 10 ਤਾਂ ਧਰੀ ਹੋਈ ਹੈ ਮੇਰੀ।
ਬਸ ਕਰੋ ਹੁਣ ਉਹ ਵਾਲੀ ਉਹ
ਲਾਉਂਦੇ ਨਾ ਫਿਰ
ਲਾ
ਬਸ ਮੈਂ ਕੱਢਦਾ ਕਰਾਉ।
ਕੱਢ ਦੇ।
ਚਲਾਉਣਾ ਮਾੜਾ ਜਿਹਾ ਚਲਾ ਦੋ।
ਉਹ ਯਾਰ ਉਹ ਤਾਂ ਚਲਾਗਾ, ਉਹਨੇ ਇੱਥੇ ਖੜ ਲੈਣੀ ਆ।
ਖਾਲੀ ਜਿਹਾ ਕਰ ਲਾ, ਚਲਾ ਦੇ ਨਾ, ਖਾਲੀ ਜਿਹਾ ਕਰ ਦੇ ਫਿਰ, ਆਪਣਾ ਚਲਾ ਲੈ ਜਿੰਨਾ ਕੁ, ਫਿਰ ਕ੍ਰਾਸ ਕਰ ਲੈ।
ਖਾਲੀ ਕਰ ਦੇ
ਉਹ ਇਹ ਕਾਹਨੂੰ ਹਜੇ ਉਹ ਕਰਦਾ।
ਉਹ ਬਸ।
ਜੱਗੂ ਠੀਕ ਰਹੀ ਫਿਰ, ਸਰੋਂ ਨਿਕਲੀ ਵਧੀਆ। ਹਾਂ ਤੇ ਨਿਕਲੀ ਆ, ਇੰਨੀ ਤਾਂ ਨਹੀਂ ਨਿਕਲੀ।
ਠੀਕ ਆ,
ਹਾਂ
ਹੈਗੀ ਆ ਮੋਟੀ, ਸਰੋਂ ਮੋਟੀ ਆ ਐਵੇਂ, ਸਰੋਂ ਮੋਟੀ ਆ,
ਹਾਂ ਨਾ ਉਹ ਤਾਂ ਘੱਟੇ ਆ ਇੰਨੀ, ਇੰਨੇ ਝਾੜ ਕਹਿੰਦੇ ਆ ਆਪਾਂ ਵੀ ਐਡਾ ਤਾਂ ਨਹੀਂ ਝਾੜ ਹੈਗਾ।
ਇੰਨੀ ਨਹੀਂ ਮੋਟੀ ਆਹੋ।
ਲਓ ਜੀ ਚੱਲਿਆ ਟਰੈਕਟਰ ਤਾਂ ਸਰੋਂ ਕੱਢ ਕੇ ਇਹ ਥ੍ਰੈਸ਼ਰ ਵਾਲਾ ਉਹ ਉੱਥੇ ਸਾਈਡ ਤੇ ਕਰਕੇ ਖੜਾਊ ਫੇਰ।
ਹਾਂ, ਪੈਸੇ ਪੂਸੇ ਲੈ ਕੇ ਜਾਊ।
ਹਾਂ ਬਾਕੀ ਹਿਸਾਬ ਕਿਤਾਬ ਕਰੂਗੇ ਜਿਹੜਾ ਕਰਨਾ ਇਹਨਾਂ ਨਾਲ। ਰਾਮ ਵਧੀਆ ਨਿਕਲਿਆ ਜੀ ਸਰੋਂ, ਸਰੋਂ ਵਧੀਆ ਨਿਕਲਿਆ ਜੀ।
ਹਾਂਜੀ, ਆਹੋ, ਵਧੀਆ ਹੀ ਆ।
ਵਧੀਆ
ਝਾੜ ਮੈਨੂੰ ਘੱਟ ਹੀ ਲੱਗਦਾ।
ਨਹੀਂ, ਮੋਟੀ ਆ,
ਹੂੰ
ਮੋਟੀ ਆ। 2 ਕੁਇੰਟਲ ਤਾਂ ਹੋਣਗੇ
ਦੋ ਤਾਂ ਨਹੀਂ ਹੈਗੇ, ਦੋ ਤਾਂ ਨਹੀਂ।
ਹੈ, 2 ਕੁਇੰਟਲ ਹੋ ਜਾਣੇ ਨੇ।
ਥੈਲੇ 'ਚ ਪੈ ਜਾਂਦਾ 50 ਕਿੱਲੋ,
ਹਾਂ, ਖੁੱਲੀ
ਜੇ ਚਾਰ ਹੋਏ ਥੈਲੇ ਤਾਂ ਹੋਣਗੇ।
ਚਾਰ ਤਾਂ ਹੋ ਜਾਣੇ ਨੇ। ਉਹ ਆਵਾਂ ਬਸ ਯਾਰ, ਮੇਰਾ ਕਿਉਂ ਹੈ ਬੋਲ ਮੁੜ ਮੇਰੇ ਦੇ ਲਾਈ ਜਾਂਦਾ ਵੀਰੇ।
ਬਸ ਚੱਲ ਪਾ ਦੇਣਾ।
ਬਸ ਕੱਢੇ ਬਹੁਤ ਜੇ ਸਭ ਤੋਂ ਚੜਾ ਦੀ ਲਿਆ, ਬਾਅਦ ਚੋਂ ਉਹਦੇ ਪਾ ਦੇ ਥੱਲੇ ਲਾ ਦਈਏ ਥੈਲੇ। ਉਹ ਲੈ ਆਇਓ ਤੁਸੀਂ ਧਾਗਾ ਦੂਗਾ ਉਹਨਾਂ ਨੂੰ ਹੈਗਾ, ਉਹ ਆਹ ਤਸਲੇ ਚ ਪਾ ਕੇ
ਪੱਲੀ ਤੇ ਰੱਖ ਇਹਨੂੰ ਫਿਰ ਉਹਨੂੰ।
ਬਾਅਦ ਚ ਪੱਲੀ ਤੇ ਰੱਖਦੇ ਆ। ਥੈਲਾ ਪੱਲੀ ਤੇ।
ਉਹ ਸਾਫ ਸਾਫ ਅੱਡ ਪਾ ਲਓ ਬਾਕੀ ਦੀ।
ਹਾਂ, ਬਸ ਬਸ, ਉਹ ਹੋ ਗਿਆ ਕੰਮ।
ਆ ਜਿਹੜੇ ਆ ਦੂਜੇ ਨੇ ਉਹ ਤਾਂ ਫਿਰ ਵੱਖਰੀ ਪਾ ਲਿਓ, ਤੇ ਸਾਰੀ ਥੋੜ੍ਹੀ ਸਾਫ ਕਰਨ ਨੂੰ ਹੋਰ।
ਅੱਛਾ, ਇਹਦਾ ਮੂੰਹ ਬੰਦ ਨੇ ਬਾਹਰ ਬਾਹਰ ਧਰਤੀ। ਮੈਂ ਕਹਿੰਦੇ ਲਿਬੜਨਾ ਨਹੀਂ ਹੈ।
ਕਰਨਾ ਕਿਉਂ ਨੀ?
ਤੁਸੀਂ ਵੱਧ ਲਿਬੜ ਗਏ, ਘੱਟ ਲਿਬੜੇ।
ਇਹ ਚਿੱਟੇ ਕੁੜਤੇ ਇਹਦੇ ਕਰਕੇ ਆ।
ਉਹ ਨਹੀਂ ਯਾਰ, ਤਾਂਗਾ ਕਿੱਥੇ ਆ?
ਗਾਹਾਂ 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 ਕਰ।
ਇਹਦੀ ਦੂਸਰੀ ਕਿੱਥੇ ਆ ਬੰਨਣ ਨੂੰ?
ਉਹ ਡੈਡੀ ਕੋਲ।
ਹੈ ਕਿੱਧਰ?
ਟਰਾਲੀ ਚ ਲਿਆਊ ਕੱਢ ਕੇ।
ਲਓ ਜੀ ਦੋਸਤੋ, ਆਪਣੇ ਚੈਨਲ ਨੂੰ ਜਿਹੜੇ ਨਵੇਂ ਦੋਸਤ ਜੁੜੇ ਨੇ, ਉਹ ਸਬਸਕ੍ਰਾਈਬ ਕਰਿਓ, ਲਾਈਕ ਤੇ ਕਮੈਂਟ ਕਰਿਓ, ਬਾਕੀ ਅੱਗੇ ਦੋਸਤਾਂ ਨੂੰ ਸ਼ੇਅਰ ਵੀ ਕਰਿਓ।
ਹੁਣ ਪੈਸੇ ਆਈ ਜਾਂਦੇ ਉਹਨੂੰ ਹੈ।
ਬਾਕੀ ਦੱਸਿਆ ਕਰੋ ਜੋ ਵੀ ਗੱਲਾਂ ਬਾਤਾਂ ਵਿੱਚ ਕਰਨੇ ਕਰਾਉਣੇ ਵਾਲੀਆਂ ਨੇ ਵੀ ਕਿੱਦਾਂ ਦਾ ਹੈ, ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਕਿਸੇ ਅਗਲੀ ਵੀਡੀਓ 'ਚ ਮਿਲਾਉਂਦੇ ਹਾਂ ਤੁਹਾਨੂੰ ਹੋਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਓਕੇ।